ਹਾਂਜੀ ਬਾਬਿਓ, ਕੀ ਹਾਲ ਚਾਲ ਆ? ਆਓ ਜੀ ਦਰਸ਼ਨ ਕਰਾਈਏ। ਮਹੱਲਾ ਚੜ੍ਹਨ ਲੱਗੇ ਨੇ ਮਹਾਂਪੁਰਸ਼, ਘੋੜੇ ਹੋ ਗਏ ਤਿਆਰ ਪਰ ਤਿਆਰ ਆ। ਦੇਖੋ ਘੋੜੇ ਤਿਆਰ ਪਰ ਤਿਆਰ, ਸਿੰਘ ਤਿਆਰ ਪਰ ਤਿਆਰ ਬਾਈ ਜੀ। ਬਾਜੋ ਹੁਣ ਤੁਹਾਨੂੰ ਲਾਈਵ ਨਾਲ ਨਾਲ ਲੈ ਕੇ ਚੱਲੀਏ, ਸ਼ੇਅਰ ਕਰੀ ਚੱਲਿਓ, ਦੂਸਰਿਆਂ ਕੋ ਵੀ ਪਹੁੰਚ ਜਵੇ। ਦੇਖੋ ਪੰਥ ਪਾਤਸ਼ਾਹ ਦੇ ਘੋੜੇ ਹੋ ਗਏ ਤਿਆਰ, ਨਿਸ਼ਾਨ। ਬਾਈ ਜੀ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਜਿਹੜਾ ਦੇਖਦਾ ਸ਼ੇਅਰ ਕਰੀ ਚੱਲੋ। ਸਾਰਾ ਲਾਈਵ ਦਿਖਾਵਾਂਗੇ ਜੀ ਤੁਹਾਨੂੰ, ਸਾਰੇ ਲਾਈਵ ਦੇਖੋ। ਮਹੱਲਾ ਚੜ੍ਹਨ ਲੱਗਿਆ ਨਿਹੰਗ ਸਿੰਘ ਛਾਉਣੀ ਬੁੱਢਾ ਦਲ ਫਤਿਹਗੜ੍ਹ ਸਾਹਿਬ ਛਿਆਨਵੇਂ ਕਰੋੜੀ ਬਾਬਾ ਮਾਨ ਸਿੰਘ ਜੀ। ਇਧਰੋਂ ਬਾਬਰ ਕੇ ਵੀ ਪਹੁੰਚ ਗਏ, ਬਾਬੇ ਕੇ ਵੀ ਪਹੁੰਚ ਗਏ। ਲੱਗ ਗਿਆ ਨਗਾਰੇ ਦੇ ਚੋਟਾਂ ਲੱਗ ਗਈਆਂ ਬਾਈ ਜੀ, ਲੱਗ ਗਈਆਂ ਚੋਟਾਂ ਨਗਾਰੇ ਦੇ ਚੋਟ ਲੱਗ ਗਈ। ਸਤਿ ਸ੍ਰੀ ਅਕਾਲ। ਸ਼ੇਅਰ ਕਰ ਦਿਓ ਜੀ। ਜਿਹੜਾ ਜਿਹੜਾ ਦੇਖਦਾ ਬਾਈ ਜੀ ਸ਼ੇਅਰ ਕਰੀ ਚਲੋ। ਕੀ ਹਾਲ ਆ ਵਿੱਕੀ ਵੀਰੇ, ਕਾਇਮ ਆ? ਓਏ ਚੜ ਗਏ, ਸਤਿ ਸ੍ਰੀ ਅਕਾਲ। ਆ ਵਾਹ ਜੀ ਵਾਹ, ਆ ਵਾਹ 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 ਵਾਹ। ਦੱਬ ਕੇ ਕਰ ਦੋ ਸ਼ੇਅਰ ਜੀ। ਵਾਹਿਗੁਰੂ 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 ਵਾਹਿਗੁਰੂ। ਜਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚੋਟ ਲੱਗੀ ਨਗਾਰੇ ਤੇ ਜੀ, ਚੋਟ ਲੱਗੀ ਲੱਗੀ ਚੋਟ ਲੱਗੀ ਜੀ। ਚੜ ਗਏ ਮੱਲੇ ਸਿੰਘ, ਦੱਬ ਕੇ ਸ਼ੇਅਰ ਕਰੀ ਚਲੋ ਜੀ। ਨਗਾਰਚੀ ਸਿੰਘ ਜਾ ਰਹੇ ਨੇ। ਜੋ ਜੋ ਬਾਈ ਦੇਖਦਾ ਸ਼ੇਅਰ ਜ਼ਰੂਰ ਕਰੀ ਚੱਲਿਓ ਜੀ। ਆਹਾ ਹਾ ਹਾ ਹਾ, ਬਾਬਾ ਬੁੱਲਾ ਸਿੰਘ। ਵਾਹਿ ਖਾਲਸਾ ਵੈਰੀ ਫਤਿਹ। ਤੇ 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 ਇਹਨੂੰ ਨਹੀਂ, ਇਹਨੂੰ ਨਹੀਂ, ਨਹੀਂ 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 ਨਹੀਂ, ਅੜਦਾ ਚੜਦਾ ਨਾ ਪੁੱਤ। ਸ਼ੇਅਰ ਕਰੀ ਚਲੋ ਬਾਬਾ ਜੀ, ਸ਼ੇਅਰ ਕਰੀ ਚਲੋ। ਲਾਈਵ ਮਹੱਲਾ ਚੱਲ ਰਿਹਾ ਜੀ ਫਤਿਹਗੜ੍ਹ ਸਾਹਿਬ। ਫੌਜਾਂ ਤਿਆਰ ਪਰ ਤਿਆਰ।
ਪੰਥ ਪਾਤਸ਼ਾਹ ਦਾ ਘੋੜੇ ਤੇ ਸਵਾਰੀ ਕਰ ਰਹੇ ਨੇ, ਗੁਰੂ ਮਹਾਰਾਜ ਦਾ ਘੋੜਾ ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੰਥ ਦਾ ਘੋੜਾ। ਬਸ ਇੱਕ ਦੋ ਮਿੰਟ ਰਹਿ ਗਏ ਜੀ, ਇੱਕ ਦੋ ਮਿੰਟ ਦੇ ਵਿੱਚ ਵਿੱਚ ਨਗਾਰੇ ਤੇ ਚੋਟ ਲੱਗ ਚੁੱਕੀ ਆ ਬਾਈ ਜੀ। ਸ਼ੇਰ ਮਾਰੀ ਚੱਲਿਓ ਵੀਰੇ। ਦੇਖੋ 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 ਦੇਖੋ, ਫਿਰ ਬੁੱਢਾ ਦਲ ਦੀਆਂ ਰਫਲਾਂ ਵੀ ਨਾਲ। ਸਿੰਘ ਤਿਆਰ ਪਰ ਤਿਆਰ। ਸ਼ੇਅਰ ਕਰੀ ਚੱਲਿਓ ਬਾਈ ਜੀ। ਉਧਰ ਬਾਬਰ ਕਿਆਂ ਨੇ ਵੀ ਗੱਡੀਆਂ ਲਾ ਲੀਆਂ ਨਾਲ, ਦੇਖ ਲਓ ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ। ਆਹ ਫੌਜ ਤਿਆਰ ਪਰ ਤਿਆਰ। ਸਤਿ ਸ੍ਰੀ ਅਕਾਲ, ਅਕਾਲ ਹੀ ਅਕਾਲ। ਉਹ ਬਾਬਰ ਕਿਆਂ ਦੀਆਂ ਗੱਡੀਆਂ ਲੱਗੀਆਂ, ਦੇਖ ਲਓ ਮੂਹਰੇ।
ਕਰ ਵਾਹਿਗੁਰੂ ਖਾਲਸੇ ਪੰਥ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ਼੍ਰੀ ਅਕਾਲ। ਦੇਖੋ ਕਿੱਡੇ ਕਿੱਡੇ ਰਾਮ ਚੰਗੇ, ਇਹ ਸਿੰਘਾਂ ਨਾਲ ਕੌਣ ਲਊ ਪੰਗੇ। ਅੱਜ ਖਰਾਬੀ ਕਰਦਾ ਬਾਬਾ ਬੁੱਢਾ, ਕਹਿੰਦਾ ਸੈੱਟ ਆ ਪਰ ਕਰਦਾ ਖਰਾਬੀ ਆ ਰਾਕੀ। ਵੱਜ ਗਏ ਹੂਟਰ ਤੇ ਹੂਟਰ, ਸ਼ੇਅਰ ਕਰੀ ਚੱਲੋ। ਦੇਖੋ ਦੇਖੋ, ਬਹੁਤ ਖਰਾਬੀ ਕਰਦਾ ਅੱਜ। ਇਹਦੇ ਮਾੜਾ ਕੰਨ ਚ ਕਹੋ ਜੀ, ਅੱਜ ਖਰਾਬੀਆਂ ਕਰਦਾ ਇਹ।
ਸਤਿ ਸ੍ਰੀ ਅਕਾਲ, ਸਤਨਾਮ ਸ੍ਰੀ ਵਾਹਿਗੁਰੂ।
ਇਹਨੂੰ ਸੁਣਾਓ ਅੱਜ ਮੂਲ ਮੰਤਰ। ਦੇਖੋ ਦੇਖੋ, ਜਾਣ ਕੇ ਜਾਣ ਕੇ ਖਰਾਬੀ ਕਰ ਰਿਹਾ।
ਪਰਣ ਤਨ ਕਾ
ਉਹ ਪਵਾਲਾ ਹਾਰ ਭਾਈ, ਹਾਰ ਪਵਾਲਾ, ਅੱਜ ਕੀ ਕਰੀ ਜਾਂਦਾ ਬਾਬਾ ਬੁੱਲਾ ਸਿੰਘ?
ਆਵ ਜੀਵਨ ਕਾ
ਪਾ ਦੋ ਪਾ ਦੋ, ਵਾਹ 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 ਸੱਚੇ ਪਾਤਸ਼ਾਹ। ਬਾਈ ਜੀ ਸ਼ੇਰ ਮਾਰੀ ਚਲੋ ਸਾਰੇ। ਗੁਰਦੀਪ ਵੀਰੇ ਸ਼ੇਰ ਮਾਰਦੇ, ਮੇਰੇ ਤੋਂ ਸ਼ੇਰ ਮਾਰ ਦੋ ਬਾਈ ਜੀ। ਧਰਮਿੰਦਰ ਵਿੱਕੀ ਵੀਰੇ ਸ਼ੇਰ ਮਾਰ ਦੋ। ਸੋਨੀ ਬਾਈ ਜੀ ਸਤਿ ਸ੍ਰੀ ਅਕਾਲ। ਆ ਗਿਆ ਆ ਗਿਆ ਆ ਗਿਆ, ਬੱਲੇ ਬੱਲੇ, ਆ ਜਾ ਆ ਜਾ ਆ ਜਾ ਆ ਜਾ ਆ ਜਾ ਮਹਾਂਪੁਰਸ਼ੋ, ਆ ਜਾਓ ਆ ਜਾਓ ਜੀ ਆ ਜਾਓ।
ਮਾਇਆ ਮਦ ਮਾਤਾ ਮਰਣਾ ਜੀਤ ਮਾਇਆ,
ਪੰਥ ਪਾਤਸ਼ਾਹ ਅਜੇ ਮਗਰੇ ਨੇ।
ਜਿਸ ਕੇ ਸਿਰ ਤੇ ਪ੍ਰਭੂ ਸੁਆਮੀ, ਸੋ ਦੁਖ ਕੈਸਾ
ਪਾਵੇ। ਲੈ ਲਿਆ ਜੀ ਹੁਕਮਨਾਮਾ ਲੈ ਲਿਆ, ਤਿਆਰੀ ਆ ਤੁਰਨ ਦੀ ਹੁਣ।
ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤ
ਚੀਤ ਨਾ ਆਵੇ।
ਮੇਰੇ ਰਾਮ ਰਾਏ,
ਚਮਕਦੇ ਨੇ ਰਾਮ ਰੰਗੇ
ਤੂੰ ਸੰਤਾਂ ਕਾ ਸੰਤ
ਸੰਤ ਤੇਰੇ।
ਤੇਰੇ ਸੇਵਕ ਕਾ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ।
ਆ ਜਾਓ ਜੀ ਆ ਜਾਓ।
ਤੇਰੀ ਬਖਸ਼ ਨਾ ਮੇਟੇ ਕੋਈ,
ਆ ਗਜਾਇਓ ਸ਼ੰਖ ਗਜਾਇਓ।
ਸਤਿਗੁਰ ਕਾ ਦਿਲਾਸਾ। ਨਾਮ ਧਿਆਉਣ ਸੁਖ ਫਲ ਪਾਇਣ, ਆਪ ਧਰਿਆ ਰੱਬ
ਪੰਥ ਪਾਤਸ਼ਾਹ ਦਾ ਘੋੜਾ ਦਰਸ਼ਨ ਕਰੋ ਜੀ, ਦਰਸ਼ਨ ਕਰੋ। ਇਹ ਮਹਾਰਾਜ ਦੀ ਸਵਾਰੀ ਵਾਲਾ ਘੋੜਾ
ਤੇਰੀ ਸ਼ਰਨ ਤੇਰਾ ਭਰਵਾਸਾ, ਪੰਚ ਦੁਸ਼ਟ ਲਾ ਸਾਧ ਹੈ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।
ਮਹੱਲੇ ਤੇ ਅਗਵਾਈ ਕਰਨੀ ਆ ਮਹਾਂਪੁਰਸ਼ਾਂ ਨੇ ਆਪੇ। ਓਏ ਖਾਲਸਾ ਵੇ ਫਤਿਹ। ਸ਼ੇਰ ਮਾਰੀ ਚਲੋ ਜੀ। ਤੇਰੀ
ਸਭ ਤੋਂ ਵੱਡਾ ਸਤਿਗੁਰ ਨਾਨਕ,
ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੇ। ਗਿਆਨ ਧਿਆਨ ਕਿਛ ਕਰਮ ਨ ਜਾਣਾ,
ਜਾਣਾ ਸੋ ਨਾ ਜਾਣਾ ਤੇਰੀ।
ਸਾਰ ਨ ਜਾਣਾ ਤੇਰੇ।
ਆ ਦਰਸ਼ਨ ਕਰੋ ਜੀ। ਬਾ ਮਿੰਟ ਦੋ ਤਿੰਨ ਕਰੇਗੇ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੇ।
ਹੁਕਮਨਾਮਾ ਲੈ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਰਿ ਜਾਵੇ ਸ੍ਰੀ ਆਦਿ ਦਰਬਾਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਦੇ ਰੱਖੀਆਂ ਮਨ ਵਰਖੀਆਂ ਲਾਂਗੇ ਦਵਾਵਾਂ ਮਨ ਘਰਾਂ ਜਾਈ ਬਿਠਿਆ।
ਸਤਿ ਸ਼੍ਰੀ ਅਕਾਲ।
ਸ੍ਰੀ ਵਾਹਿਗੁਰੂ ਸਾਹਿਬ ਜੀ। ਠਾੜ ਭਇਓ ਮੈਂ ਦੂਰ ਕਰ, ਵਤਨ ਕਾ ਸਰਣ ਆਏ। ਪੰਥ ਚਲਾ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ।
ਸਾਈ
ਮੋਹਿ ਸਿਵਾ ਵਰ ਮੋਹਿ ਹੈ, ਤੁਮ ਕਰ ਮਨ ਤੇ ਕਬੋ ਨਾ ਕਰੋ।
ਫਤਿਹਗੜ੍ਹ ਸਾਹਿਬ ਦੀ ਧਰਤੀ, ਇਹ ਉਹ ਧਰਤੀ ਆ ਜਿੱਥੇ ਇੰਨਾ ਜ਼ੁਲਮ ਹੋਇਆ, ਆਪਣੇ ਬਾਬਿਆਂ ਨੇ ਨਾ ਕੋਈ ਕਰਾਮਾਤ ਦਿਖਾਈ, ਪਰ ਅੱਜ ਦੇਖੋ ਕਿੰਨੀ ਜਿੱਤ ਹੋਈ ਹੋਈ ਆ।
ਨਾ ਡਰੋ ਅਰਸੋ ਜਬ ਜਾਏ ਮਰੋ, ਏਸਾ ਕਰ ਆਪਣੀ ਜੀਤ ਕਰੋ।
ਜਿਹੜੇ ਜ਼ੁਲਮ ਕਰਦੇ ਸੀ ਉਹ ਕਿੱਥੇ ਗਏ?
ਹਰ ਸੁਖ ਆਪਣੇ ਹੀ ਮਨ ਕੋ, ਤੇ ਲਾਲਚ ਹੋ ਗੁਣ ਤਾਂ ਚਰੋ। ਜਬ ਆਪ ਕੀਆ ਬਲਿਦਾਨ ਬਣਾ, ਅਤਿ ਹੀ ਅਣ ਮੈਂ ਤਉ ਜੂਝ ਮਰੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਤਿਲੰਗ ਤਵ ਪ੍ਰਸਾਦ ਕਤਪਾ, ਜਬ ਹੋਈ ਸੰਖ ਸ਼ਬਦ ਕਹਿਰਾਏ। ਜੇ ਦੇਵਤੇ ਸੂਰਜ ਧਾਰੇ, ਤਿਨ ਤਿਨ ਤਰੰਗ ਮਚਾਏ। ਜਬ ਹੀ ਸੰਖ ਸ਼ਬਦ ਕਹਿਰਾਏ, ਜੇ ਦੇਵਤੇ ਸੂਰਜ ਧਾਰੇ, ਤਿਨ ਤਿਨ ਤਰੰਗ ਮਚਾਏ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ ਸ਼ੇਰ ਮਾਰੀ ਚੱਲਿਓ ਦੱਬ ਕੇ, ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਮਹੱਲਾ ਖੇਡਣ ਲੱਗੇ ਆ,
ਚੱਕਰਤ ਭਈ ਗਗਨ ਕੀ ਤਰਣੀ, ਦੇਵ ਅਦੇਵ ਤਰਸਾਏ। ਵਿਰਕਤ ਭਇਓ ਸੂਰ ਰਤ ਥੰਬ ਥੰਬ ਤੇ, ਨੈਣਨ ਮੇ ਕਨ ਲਾਏ।
ਦੇਖੋ ਗੱਡੀਆਂ ਫੁੱਲ।
ਸ਼ਸਤਰ ਅਸਤਰ ਨਾਨਾ ਵਿਧ ਛੰਡੇ, ਬਾਣ ਪ੍ਰਯੋਗ ਚਲਾਏ। ਮਾਨੋ ਮਹਾ ਮੇਘ ਬੂੰਦਨ ਜੋ, ਬਾਣ ਬਿਉ ਬਰਸਾਏ।
ਚਟਪਟ ਚਰਮ ਬਰਮ ਪਰ ਚਟਕੇ ਬਾਜਤ ਤ੍ਰਿਨਾਲ ਜਾਏ।
ਸਿੰਘ ਤਿਆਰ ਬਰ ਤਿਆਰ,
ਸ਼੍ਰੋਣਤ ਭਏ ਬਸਤਰ ਸੋਭਤ ਜਨ ਚਾਚਰ ਖੇਲ ਸਦਾਏ।
ਤੀਰ ਕਮਾਨ ਕੋਲ ਚੱਕੀ ਚਲੋ।
ਚਟਪਟ ਚਰਮ ਬਰਮ ਪਰ ਚਟਕੇ ਬਾਜਤ ਤ੍ਰਿਨਾਲ ਜਾਏ। ਸ਼੍ਰੋਣਤ ਭਏ ਬਸਤਰ ਸੋਭਤ ਜਨ ਚਾਚਰ ਖੇਲ ਸਦਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਿਆਰ ਬਰ ਤਿਆਰ ਹੋ ਜਾਓ ਭਾਈ।
ਜਾਵੇ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ। ਵੀ ਗੱਡੀ ਆ ਖੜੀ ਆ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪਾਂ ਨਾਲੇ ਲਾ ਲੈਣੀ ਆ ਮਗਰ ਮਗਰ। ਤੁਰ ਤਾਂ ਹੋਣਾ ਨਹੀਂ, ਬਹੁਤ ਦੂਰ ਜਾਣਾ, ਤਿੰਨ ਚਾਰ ਕਿਲੋਮੀਟਰ।
ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਠਾ ਸੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਸਰ ਬਦਪਨਿਆ ਕੀ ਸ਼ਲੋਕ ਬਾਰ ਵਾਰ ਹੋਗਾ। ਖਾਲਸੇ ਕੇ ਪ੍ਰਸਾਦ ਕਰ ਸਤਵਤ ਕੋਸ ਭੰਡਾਰ। ਰਾਜਮਾਲ ਸਾਧਨ ਸਕਲ ਪੁੱਤਰ ਕਲੇਤਰ ਵਿਵਹਾਰ।
ਖੰਨੇ ਵਾਲੀ ਟੀਮ ਆ, ਖੰਨੇ ਵਾਲੀ।
ਖਾਲਸੇ ਕੇ ਪ੍ਰਸਾਦ ਕਰ ਸੁਤ ਵਿਤ ਕੋਸ ਭੰਡਾਰ।
ਛੋਟੇ ਛੋਟੇ ਬੱਚੇ।
ਰਾਜ ਮਾਲ ਸਾਧਨ ਸਕਲ ਪੁੱਤਰ ਲੇਤਰ ਵਿਵਹਾਰ।
ਇਹ ਟੀਮ ਖੰਨੇ ਤੋਂ ਆ, ਗੱਤਕਾ ਟੀਮ।
ਲਸ਼ਕਰ ਨੇਮ ਖਵਾਸ ਭ੍ਰਿਤ ਅਣਚਰ ਦਾਸੀ ਦਾਸ। ਮਿੱਤਰ ਕੁਟੰਬ ਧਨ ਭਵਨ ਮਮ ਸਮਰਿੱਧ ਕਿਰਪਾ ਕਰ ਪਾਸ।
ਗੰਡਾਸੇ ਦੇਖੋ, ਗੰਡਾਸੇ ਕਿੱਡੇ ਕਿੱਡੇ ਚੱਕੇ ਨੇ ਗੰਡਾਸੇ।
ਗੁਰੰਬਾਰੀ ਅਰਸਾ ਹੋਗੀ ਤਨ ਮਨ ਪਿੰਡ ਪੁਰਾਣ।
ਮਾੜੇ ਬੰਦੇ ਜਿਹੜਾ ਗੰਡਾਸੇ ਦੇਖੋ।
ਪ੍ਰਸਾਦ ਖਾਲਸਾ ਕਰ ਮਿਲੋ ਮਾਨ ਮਾਨ ਸਨਮਾਨ।
ਜੇ ਪਾਤਸ਼ਾਹ ਜੀ ਦੇਖੋ।
ਕਿਰਪਾਵੰਤ ਖਾਲਸਾ ਸਭੇ ਪਾ ਪ੍ਰਸਾਦ ਭਇਓ ਗੌਰ। ਰੰਕ ਅਨਾਥ ਜਗ ਘਟ ਘਟ ਹਿਰਤ ਕਰੋੜ। ਸੇਵ ਖਾਲਸਾ ਕੀ ਸਫਲ ਪੂਜਾ ਸਤਵਨ
ਦੇਖ ਲਓ ਕੋਈ ਹੈ ਤਾਂ ਹੀ ਬਾਬਰ ਕੇ ਨਾਲ ਨਾਲ ਰਹਿੰਦੇ ਨੇ ਬਾਬਰ ਕੇ।
ਆਨ ਸੇਵਨਾ ਸਫਲ ਕਛ ਈਤ ਊਤ ਪਰਲੋਕ
ਗੋਲਡੀ ਵੀਰੇ ਸ਼ੇਰ ਮਾਰਦੀ ਕਰਾਂ। ਬਾਬਾ ਜੀ ਮਹੱਲਾ ਚੜ੍ਹਨ ਲੱਗੇ ਨੇ ਬਸ।
ਨੋਬਲ ਸੇਵਾ ਤਿਸ ਬਿਨਾ ਕਭੀ ਹਰਖ ਕਬ ਸੋਕ।
ਆ ਖੰਨੇ ਵਾਲੀ ਟੀਮ ਆ ਸਾਰੀ।
ਗਗਨ ਭਗਨ ਮਮ ਖਾਲਸਾ ਖਾਲਸਾ ਪੂਜਬ ਦੇਵ।
ਆ ਬਾਬਾ ਜੀ ਮਾਨਸਾ, ਜ਼ਿਲ੍ਹਾ ਮਾਨਸਾ। ਔਰ
ਦਾਸ ਗੋਬਿੰਦ ਹਥੋ ਖਾਲਸਾ ਬਰਸ ਪਰਸ ਮਿਟ ਸੋਗ। ਮੇਰੇ ਇਸ਼ਟ ਰੋਨੇ ਸੁਥਾ ਖਾਲਸਾ ਪੂਜਨ ਧਿਆਨ। ਦਰਸ਼ਨ ਪਰਸਨ ਖਾਲਸਾ ਮੁਕਤ ਰੂਪ ਸਤ ਗਿਆਨ। ਆਤਮ ਰਸ ਜੋ ਜਾਣਹੀ ਸੋ ਖਾਲਸ ਦੇਵੇ। ਪ੍ਰਭ ਮਹ ਮੋਹ ਮਹ ਤਾਸ ਮਹ ਵੰਚਤ ਨਾਹਿ ਭੋਵੇ। ਆਤਮ ਰਸ ਜੋ ਜਾਣਹੀ ਸੋ ਖਾਲਸ ਦੇਵ। ਪ੍ਰਭ ਮਹ ਮੋਹ ਮਹ ਆਸ ਮਹ ਵੰਚਤ ਨਾਹਿ ਭੋਵੇ। ਅਸਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਸਰਵਣ ਮਹਾਰਾਜ ਜੀ ਨੂੰ ਭਾਵੇ ਨਾਲ ਜਾਵੇ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਲਾਗੀਆਂ ਬਾਈ ਜੀ ਚੋਟਾਂ,
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ।
ਚੋਬਾਂ ਚੋਬਾਂ ਲਾਗੀਆਂ ਬਾਈ ਜੀ, ਚੋਬਾਂ ਲਾਗੀਆਂ ਚੋਬਾਂ ਜੀ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ।
ਰਾਮਦਾਸਾਂ ਹੋਈ ਸਾਹੇ।
ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਰਚੀ ਸਭ ਦੁਖ ਜਾਈ।
ਫਤਿਹਗੜ੍ਹ ਸਾਹਿਬ ਦੀ ਧਰਤੀ ਬਾਈ ਜੀ ਅਰਦਾਸ ਸ਼ੁਰੂ ਹੋ ਗਈ ਆ।
ਤੇਗ ਬਹਾਦਰ ਸਿਮਰਿਆ ਧੰਨ ਨਾਨਕ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਬੰਸ ਕੇ ਬਾਨੀ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਹਾਂਜੀ ਬਾਈ ਜੀ, ਬਾਤ ਤਿਆਰੀ ਆ ਹੁਣ, ਮਿੰਟ ਇੱਕ ਦੋਸ਼
ਦਸਾਂ ਪਾਤਸ਼ਾਹੀਆਂ ਦੀ ਜੋਤ ਆਤਮਿਕ ਸਰੂਪ ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਚਵਲ ਤਖਤ ਕੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਮਹੱਲਾ ਸ਼ੁਰੂ ਆ। ਸਾਰੇ ਬਣੇ ਰਹੋ ਬਾਈ। ਤੁਹਾਨੂੰ ਘਰੇ ਬੈਠਿਆਂ ਨੂੰ ਫਤਿਹਗੜ੍ਹ ਸਾਹਿਬ ਮਹੱਲਾ ਦਿਖਾ ਦੇਣਾ ਅੱਜ। ਇਹਨੂੰ ਸ਼ੇਅਰ ਮਾਰ ਦਿਓ ਵੱਧ ਤੋਂ ਵੱਧ।
ਆ ਦਰਬਾਰ ਦਸਮ ਦਰਬਾਰ ਸ੍ਰੀ ਸਰਬਲੋ ਦਰਬਾਰ ਜੀ ਦੇ ਪਾਸ ਦਰਸ਼ਨ ਦੀਦਾਰ ਵੱਲ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ।
ਗੁਰੂ ਮਹਾਰਾਜ ਕਿਰਪਾ ਕਰਨ, ਸਾਰੇ ਪਰਿਵਾਰਾਂ ਤੇ ਸੁਖੀਆਂ ਸੁੱਖ ਹੋਵੇ।
ਜੀ ਸਤਿਗੁਰਾਂ ਦੇ ਚਾਰ ਸਾਹਿਬਜ਼ਾਦੇ ਸਾਹਿਬ ਦੀਪ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ
ਸਿੰਘ
ਫਤਿਹ ਸਿੰਘ ਤੇ ਜਥੇ ਸਿੰਘ ਜੀ, ਪੰਜ ਪਿਆਰੇ, ਪੰਜ ਵੀਰ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ ਸ਼ਹੀਦਾਂ ਸਿੰਘਾਂ ਸਿੰਘਣੀਆਂ, ਨਿਹੰਗ ਸਿੰਘਾਂ, ਭੁਜੰਗ ਸਿੰਘਾਂ, ਸਰਬੱਤ ਗੁਰੂ ਖਾਲਸੇ ਦੀ ਪਵਿੱਤਰ ਕਮਾਈ ਵੱਲ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ
ਕੇ ਜਥੇ ਸਿੰਘ ਜੀ। ਵਾਹਿਗੁਰੂ
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹ।
ਵਾਹਿਗੁਰੂ। ਆ ਦੇਖੋ ਛੋਟੇ ਛੋਟੇ
ਹੇ ਗਰੀਬ ਨਵਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਪੰਥ ਜੀਓ ਸ਼ਹੀਦੋ ਸਿੰਘੋ, ਧੰਨ ਧੰਨ ਮਾਤਾ ਗੁਜਰੀ ਜੀਓ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀਓ।
ਆਹ ਸੇ ਪਾਤਸ਼ਾਹ।
ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਮਹਾਰਾਜ, ਆਪ ਜੀ ਦੀ ਅਪਾਰ ਕਿਰਪਾ ਹੋਈ ਹੈ। ਆਪ ਦੀ ਕਿਰਪਾ ਦਾ ਸਦਕਾ ਮਹਾਰਾਜ ਆਪ ਜੀ ਦੇ ਸਾਜੇ ਨਿਵਾਜੇ ਖਾਲਸੇ ਪੰਥ ਨੇ ਇਕੱਤਰ ਹੋ ਕੇ ਮਹਾਰਾਜ ਆਪ ਜੀ ਦੇ ਸ਼ਹੀਦੀ ਜੋੜ ਮੇਲਿਆਂ ਨੂੰ ਮੁੱਖ ਰੱਖਦੇ ਹੋਏ ਤੀਜੇ ਪਹਿਰ ਮਹੱਲੇ ਦੇ ਪਿਆਰੇ ਕੀਤੇ ਨੇ।
ਆਹ
ਰਸਤੇ ਦੀਆਂ ਵਾਧਾਂ ਘਾਟਾਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਗਾਹਾਂ ਵਾਸਤੇ ਸੋਧ ਬਖਸ਼ਣੀ। ਪੰਥ ਦੇ ਜਰਨੈਲ ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ ਛਿਆਨਵੇਂ ਕਰੋੜੀ ਦੀ ਚੜ੍ਹਦੀ ਕਲਾ ਕਰਨੀ, ਦੇਹ ਰੋਗਤਾ ਦੀ ਬਖਸ਼ਿਸ਼ ਕਰਨੀ, ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਣੀ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ ਆਪਣੇ ਵਰਤਮਾਨ ਦੀ ਲਾਜ ਰੱਖਣੀ, ਚੜ੍ਹਦਾ ਹੋਇਆ ਬੋਲਿਆ ਲਾਜ ਰੱਖਣੀ ਆਪਣੇ ਨਾਮ ਦੀ, ਲੱਖ ਚੁਰਾਸੀ ਮੇਦਨੀ ਸਭ ਦੇ ਧਿਆਏ ਦੀ, ਨਾਨਕ ਨਾਮ ਚੜ੍ਹਦੀ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਜਾਓ ਬਈ, ਹੋ ਜਾਓ ਮਿੱਤਰੋ ਤਿਆਰ, ਸ਼ੇਰ ਮਾਰ ਦੋ।
ਗੱਜ ਕੇ ਜੈਕਾਰਾ ਗਿਆ ਨਿਹਾਲੋ ਜਾਵੇ, ਸਿੱਧਾ ਸਿੰਘਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ
ਤਾਂ ਦੇਖ ਤੇ ਫਤਿਹ।
ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।
ਬਾਈ ਤਿਆਰ ਹੋ ਜਾਓ, ਸ਼ੇਰ ਮਾਰੋ ਹੁਣ ਫਟਾਫਟ। ਆ ਹੋ ਗਈਆਂ ਗੱਡੀਆਂ ਸਟਾਰਟ। ਗਾਤਰਾ ਆ ਵੱਜ ਗਿਆ ਹੂਟਰ, ਮਾਰਿਓ ਬਾਬਾ ਜੀ ਇੱਕ ਹੂਟਰ ਹੋਰ। ਆ ਹਾ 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 ਕਿਉਂ ਇਹ ਆ ਨਿਹੰਗ ਸਿੰਘ ਫੌਜਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੂੰ ਓ ਕਾਲ ਦੇਖੋ ਬਾਬਾ ਜੀ, ਦੇਖੋ ਗੁਰੂ ਦੇ ਨਿਸ਼ਾਨ ਆ ਰਹੇ ਨੇ ਬਾਈ, ਨਿਸ਼ਾਨ।
ਆ ਝੰਡਾ ਜੀ, ਝੰਡਾ। ਸਤਨਾਮ ਵਾਹਿਗੁਰੂ। ਦਲ ਪੰਥ ਦੇ ਨਿਸ਼ਾਨ ਝੂਲਦੇ ਰਹਿਣ। ਸ਼ੇਰ ਮਾਰੀ ਚੱਲਿਓ ਬਾਬਾ ਜੀ। ਸਿੰਘ ਸਾਹਿਬ ਤਿਆਰ। ਸਤਿ ਸ੍ਰੀ ਅਕਾਲ। ਵਾਹਿਗੁਰੂ। ਵਾਹਿਗੁਰੂ ਸਤ ਵਾਹਿਗੁਰੂ ਸਤਨਾਮ ਵਾਹਿਗੁਰੂ। ਜਰਨੈਲ ਚੜ ਗਏ ਘੋੜੇ। ਸਤਨਾਮ ਵਾਹਿਗੁਰੂ, ਸਤਨਾਮ। ਬਾਬਾ ਜੀ ਦੇ ਦਰਸ਼ਨ ਕਰੋ।
ਫੇਰ ਵਧੀਆ ਵੱਜੂਗਾ। ਉਹ ਕਰਜ਼ੇ ਵਾਲਾ ਸਿੰਘ।
ਉਹ ਅੱਗੇ ਲੰਘ ਗਿਆ ਜੀ। ਉਹ ਜਾ ਰਿਹਾ।
ਉਹ ਅੱਗੇ।
ਉਹ ਅੱਗੇ ਜਾ ਰਿਹਾ ਜੀ ਉਹ। ਸਤਿ ਸ੍ਰੀ ਅਕਾਲ। ਨਿਸ਼ਾਨਾਂ ਦੇ ਮਗਰ ਚਲੋ ਜੀ। ਪੰਥ ਪਾਤਸ਼ਾਹ ਗੁਰੂ ਸਤਨਾਮ ਵਾਹਿਗੁਰੂ, ਸਤਨਾਮ ਨਾਮ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ। ਕਰੋ ਜੀ, ਕਰੋ ਦਰਸ਼ਨ ਕਰੋ। ਸਤਨਾਮ ਵਾਹਿਗੁਰੂ। ਸ਼ੇਰ ਮਾਰੀ ਚੱਲਿਓ ਬਾਬਾ ਜੀ। ਸਤਨਾਮ ਵਾਹਿਗੁਰੂ, ਸਤਨਾਮ। ਚੰਗਾ ਜੀ ਬਾਬਾ ਜੀ, ਹੁਣ ਉੱਥੇ ਪੜਾਓ 'ਚ ਜਾ ਕੇ ਲਾਈਵ ਹੋਵਾਂਗੇ। ਧੰਨਵਾਦ ਸਾਰਿਆਂ ਦਾ, ਸ਼ੇਅਰ ਕਰ ਦਿਓ ਜੀ।